ਜਵੰਡੇ ਵਾਲੀ ਤੁਸੀਂ ਖਬਰ ਸੁਣੀ ਹੋਣੀ ਆ ਰਾਜਵੀਰ ਦੀ, ਤੁਹਾਡੇ ਤਾਂ ਇੱਥੇ ਮਿਲਦਾ ਗਿਲਦਾ ਹੋਣਾ ਅਕਸਰ, ਤੁਸੀਂ ਤਾਂ ਇੱਥੇ ਪਿੰਡ 'ਚ ਵਿਚਰਦੇ ਹੋ।
ਬਹੁਤ ਚੰਗਾ ਬੰਦਾ ਸੀ ਜੀ, ਇਹ ਜਿਹਾ ਤਾਂ ਬੰਦਾ ਹੀ ਮਿਲਣਾ ਮੁਸ਼ਕਲ ਆ। ਹਰੇਕ ਨੂੰ ਮੈਂ ਨਾ ਹਰੇਕ ਨੂੰ ਪਿਆਰ ਕਰਦੇ, ਜੱਫੀ ਪਾ ਕੇ ਮਿਲਦਾ ਸੀ। ਤੇ ਇਹ ਤਾਂ ਹੈ ਨਹੀਂ ਸੀ ਵੀ ਫਲਾਨਾ ਜਾਂਦਾ ਮੈਂ ਬੁਲਾਉਣਾ ਨਹੀਂ, ਮੂਹਰੇ ਹੋ ਕੇ ਬੁਲਾਉਂਦਾ ਸੀ ਅਕਲ।
ਇਹ ਜੀ ਆਉਂ ਸੀ ਨਾ ਤਾਂ ਕੋਈ ਉਹ 'ਚ ਵਿਚਾਰੇ 'ਚ ਮੈਂ ਆਕੜ ਨਹੀਂ ਹੁੰਦੀ, ਉਹ ਮੈਂ ਹਰੇਕ ਬੱਚਾ ਵੀ ਆਉਂਦਾ, ਬੱਚੇ ਨਾਲ ਵੀ ਹੱਸ ਖੇਡ ਕੇ ਪਿਆਰ ਕਰਨਾ ਵੀ ਤੁਸੀਂ ਆਓ ਬੱਚੇ ਖੇਡੋ। ਟੋਟਲ ਤਕਰੀਬਨ ਸਾਰਾ ਪਰਿਵਾਰ ਹੀ ਬਿਲਕੁਲ, ਅਸੀਂ ਵੀ ਰੋਂਦੇ ਹਾਂ। ਮਾਲਕ ਸੱਚੇ ਪਾਤਸ਼ਾਹ ਉਹਦੀ ਗਾਂਹ ਵਾਲੀ ਜੂਨੀ ਨੂੰ ਵੀ ਅਸੀਂ ਤਾਂ ਕਹਿੰਦੇ ਚੰਗਾ ਲੜ ਲਾ ਦੇਵੇ ਜੀ। ਵੀ ਜੀ ਦੀਵਾਲੀ ਦੀ ਗੱਲ ਛੱਡੋ ਜੀ, ਹਨੇਰਾ ਹੀ ਹੋ ਗਿਆ। ਅਸੀਂ ਅੱਜ ਸਵੇਰੇ ਸਾਡੇ ਪਿੰਡ 'ਚ ਅਰਦਾਸਾਂ ਹੋ ਰਹੀ ਹੈ ਉਹਦੀ ਜ਼ਿੰਦਗੀ ਬਾਰੇ, ਅਸੀਂ ਵੀ ਕਰਦੇ ਸੀ ਵੀ ਮਹਾਰਾਜ ਹੇ ਸੱਚੇ ਪਾਤਸ਼ਾਹ ਦੇ ਜਵਾਕਾਂ 'ਚ ਆਵੇ, ਆ ਕੇ ਪਿੰਡ ਦੇ ਸਾਡੇ ਲੋਕਾਂ ਨੂੰ ਮਿਲੇ, ਉਹਦੇ ਘਰੇ ਆਵੇ। ਹਾਂਜੀ, ਅੱਜ ਸਵੇਰੇ ਪ- ਪਾਠ ਰਖਾਇਆ ਸੀਗਾ ਜੀ ਬਾਬਾ ਜੀ ਦੇ ਗੁਰਦੁਆਰਾ, ਸਾਰਾ ਪਿੰਡ ਹੀ ਗਿਆ ਸੀ ਅਰਦਾਸਾਂ ਤੇ। ਆ ਹੁਣ ਸਾਨੂੰ ਖਬਰ ਮਿਲੀ ਵੀ ਐਂ ਕਰਕੇ ਵੀ ਉਹ ਸਵਰਗਵਾਸ ਹੋ ਗਏ। ਬਹੁਤ ਦੁੱਖ ਦੀ ਗੱਲ ਹੋਈ ਹੈ ਜੀ।
ਸੋ rajvir jawanda ਦੇ ਪਿੰਡ ਪਹੁੰਚੇ ਹੋਏ ਆ ਅੱਜ। ਬੜਾ ਜਿਹੜੀ ਮਾੜੀ ਖਬਰ ਇੱਥੋਂ ਸਾਹਮਣੇ ਆਈ ਆ। ਪਿੰਡ ਦੇ ਲੋਕ ਆ ਜਿਹੜੇ, ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ। ਪਿੰਡ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪਿਆਰ ਸੀ, ਇਹੋ ਜਿਹਾ singer ਨਹੀਂ ਦੁਬਾਰਾ ਆਉਣਾ। ਪਿੰਡ ਪੋਨੇ ਦਾ ਜਿਹੜਾ ਨਾਮ ਆ ਪੂਰਾ ਮਸ਼ਹੂਰ ਕਰਤਾ ਸੀ। ਜੇ ਕੋਈ ਪੁੱਛਦਾ ਸੀ ਨਾ ਕਿੱਥੋਂ ਆਇਆ ਤਾਂ ਕਹਿ ਦਿੰਦੇ ਸੀ rajvir jawanda ਦੇ ਪਿੰਡੋਂ ਆਏ ਆ। ਤੇ ਇੱਥੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਵੰਡੇ ਵਾਲੀ ਤੁਸੀਂ ਖਬਰ ਸੁਣੀ ਹੋਣੀ ਆ ਰਾਜਵੀਰ ਦੀ, ਤੁਹਾਡੇ ਤਾਂ ਇੱਥੇ ਮਿਲਦਾ ਗਿਲਦਾ ਹੋਣਾ ਅਕਸਰ, ਤੁਸੀਂ ਤਾਂ ਇੱਥੇ ਪਿੰਡ 'ਚ ਵਿਚਰਦੇ ਹੋ।
ਬਹੁਤ ਚੰਗਾ ਬੰਦਾ ਸੀ ਜੀ, ਇਹ ਜਿਹਾ ਤਾਂ ਬੰਦਾ ਹੀ ਮਿਲਣਾ ਮੁਸ਼ਕਲ ਆ।
ਹੂੰ
ਕੋਈ ਬੰਦਾ ਨਹੀਂ ਇਹੋ ਜਿਹਾ ਹੋ ਸਕਦਾ ਜਿਹੋ ਜਿਹਾ ਉਹ ਵਿਚਾਰਾ ਚੰਗਾ ਬੰਦਾ ਸੀ।
ਹੂੰ ਪਿੰਡ ਦੇ ਲੋ ਹਰੇਕ ਨੂੰ ਮਿਲਾਉਂਦਾ ਸੀਗਾ, ਹੱਸ ਕੇ ਬੁਲਾਉਂਦਾ।
ਹਰੇਕ ਨੂੰ ਮੈਂ ਨਾ ਹਰੇਕ ਨੂੰ ਪਿਆਰ ਕਰਦੇ, ਜੱਫੀ ਪਾ ਕੇ ਮਿਲਦਾ ਸੀ।
ਹੂੰ
ਤੇ ਇਹ ਤਾਂ ਹੈ ਨਹੀਂ ਸੀ ਵੀ ਫਲਾਨਾ ਜਾਂਦਾ ਮੈਂ ਬੁਲਾਉਣਾ ਨਹੀਂ, ਮੂਹਰੇ ਹੋ ਕੇ ਬੁਲਾਉਂਦਾ ਸੀ ਅਕਲ।
ਹੂੰ ਹੂੰ
ਬਹੁਤ ਚੰਗਾ ਬੰਦਾ ਸੀ।
ਹੂੰ ਕਿੱਦਾਂ ਪਰਿਵਾਰ ਕਿੱਦਾਂ, ਮਤਲਬ ਵਧੀਆ ਵਿਚਰਦਾ ਸੀ ਪਿੰਡ 'ਚ?
ਪਰਿਵਾਰ ਵੀ ਬਹੁਤ ਵਧੀਆ ਵਿਚਰਦਾ ਸੀ, ਇਹ ਗੱਲ ਨਹੀਂ, ਕੋਈ ਜੀਵ ਨਹੀਂ ਮਾੜਾ ਉਹਨਾਂ ਦਾ, ਸਾਰੇ ਬੰਦੇ ਚੰਗੇ।
ਬਈ ਤੁਸੀਂ ਕੀ ਕਹਿਣਾ ਚਾਹੋਗੇ, ਇੱਕ ਮਹਾਨ singer ਜਿਹੜਾ ਤੁਹਾਡੇ ਪਿੰਡ ਦਾ ਜਿਸ ਦੁਨੀਆ ਨੂੰ ਅਲਵਿਦਾ ਕਹਿ ਗਿਆ?
ਅਸੀਂ ਵੀਰੇ ਇਹ ਕਹਿਣ ਲੱਗੇ ਹਾਂ ਵੀ ਸਾਡੇ ਪਿੰਡ ਦੀ ਸ਼ਾਨ ਉਹ ਮੁੰਡਾ ਬਹੁਤ ਵਧੀਆ ਕਲਾਕਾਰੀ 'ਚ ਬਣਾ ਗਿਆ ਤੇ ਬਣਾ ਇਦੋਂ ਜ਼ਿਆਦਾ ਬਿਹਤਰ ਵੀ ਦਿੰਦੇ, ਜਾਣੀ ਮਾਲਕ ਨੇ ਉਹਦੀ ਜ਼ਿੰਦਗੀ ਦੇ ਦਿਨ ਥੋੜ੍ਹੇ, ਜੋ ਕੁਦਰਤ ਕਰ ਸਕਦੀ ਆਪਾਂ ਉਹਦੇ ਮੂਹਰੇ ਜ਼ੋਰ ਨਹੀਂ ਵੀਰ ਜੀ।
ਹੂੰ ਹੂੰ ਹੂੰ
ਬਹੁਤ ਮਾੜੀ ਦੁਰਘਟਨਾ ਹੋਈ ਹੈ ਇਹ। ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਧੱਕੇ ਤੋਂ ਧੱਕਾ, ਵੱਡਾ ਧੱਕਾ ਲੱਗ ਚੁੱਕਾ।
ਹੂੰ ਬਈ ਇੱਕ ਇੱਕ ਵੀ ਗੱਲ ਦੇਖੀ ਹੈ, ਚਾਹੇ ਬੱਚੇ ਹੋਣ ਚਾਹੇ ਬਜ਼ੁਰਗ ਹੋਣ, ਹਰੇਕ ਨਾਲ ਪਿਆਰ ਸੀਗਾ। ਮੈਂ ਉਸ ਬੰਦੇ ਦਾ ਕਦੇ ਹੇਟਰ ਨਹੀਂ ਦੇਖਿਆ ਕੋਈ।
ਇਹ ਜੀ ਆਉਂ ਸੀ ਨਾ ਤਾਂ ਕੋਈ ਉਹ 'ਚ ਵਿਚਾਰੇ 'ਚ ਮੈਂ ਆਕੜ ਨਹੀਂ ਹੁੰਦੀ, ਉਹ ਮੈਂ ਹਰੇਕ ਬੱਚਾ ਵੀ ਆਉਂਦਾ, ਬੱਚੇ ਨਾਲ ਵੀ ਹੱਸ ਖੇਡ ਕੇ ਪਿਆਰ ਕਰਨਾ ਵੀ ਤੁਸੀਂ ਆਓ ਬੱਚੇ ਖੇਡੋ। ਟੋਟਲ ਤਕਰੀਬਨ ਸਾਰਾ ਪਰਿਵਾਰ ਹੀ ਬਿਲਕੁਲ, ਅਸੀਂ ਵੀ ਰੋਂਦੇ ਹਾਂ। ਮਾਲਕ ਸੱਚੇ ਪਾਤਸ਼ਾਹ ਉਹਦੀ ਗਾਂਹ ਵਾਲੀ ਜੂਨੀ ਨੂੰ ਵੀ ਅਸੀਂ ਤਾਂ ਕਹਿੰਦੇ ਚੰਗਾ ਲੜ ਲਾ ਦੇਵੇ ਜੀ।
ਹੋਰ ਮਾਲਕ।
ਤੁਸੀਂ ਬਾਈ ਕਦੋਂ ਮਿਲੇ ਸੀ ਲਾਸਟ ਵਾਰ ਉਹਨੂੰ?
ਅਸੀਂ ਲਾਸਟ ਵਾਰ ਵੀਰੇ ਆਉਂਦਾ ਹੁੰਦਾ ਸੀ ਪਿੰਡ, ਜੇ ਕੋਈ ਪ੍ਰੋਗਰਾਮ ਜਿਵੇਂ ਹੜ੍ਹ ਪੀੜਤ ਆ ਆਪਣੇ ਪਿੰਡਾਂ 'ਚ ਲੋਕ ਪੈਸਾ ਇਕੱਠਾ ਕਰਦੇ ਸੀ, ਸਾਡੇ ਸਰਪੰਚ ਸਾਹਿਬ ਰਾਜੂ ਵੀਰ ਜੀ, ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨੇ ਸਹਿਯੋਗ ਦਿੱਤਾ ਪੈਸੇ ਦਾ ਵੀ।
ਹੂੰ
ਉਹ ਕਹਿੰਦੇ ਵੀ ਤੁਹਾਡੇ ਨਾਲ ਖੜ੍ਹੇ ਹਾਂ, ਜੋ ਮਦਦ ਦੇਣੀ ਆਪਾਂ ਹਰ ਪੀੜਤਾਂ ਨੂੰ ਦੇਵਾਂਗੇ।
ਹੂੰ।
ਹਾਂਜੀ
ਬਈ ਇੱਕ ਇਹ ਵੀ ਗੱਲ ਆ, ਅੱਗੇ ਦੀਵਾਲੀ ਆਉਂਦੀ ਸੀ ਹਨਾ, ਪਿੱਛੇ ਦੁਸਹਿਰਾ ਲੰਘਿਆ ਵਾ, ਲੱਗਦਾ ਸੀ ਬਾਈ ਖੋ- ਠੀਕ ਹੋ ਕੇ ਘਰੇ ਆਊਗਾ, ਇੱਕ ਉਮੀਦ ਸੀਗੀ ਵੀ ਸਾਰਾ ਪਿੰਡ ਦੀਵਾਲੀ ਮਨਾਊਗਾ, ਹੁਣ ਤਾਂ ਉਹ ਦੀਵਾਲੀ ਵੀ ਮਰ ਗਈ ਪਿੰਡ ਦੀ।
ਵੀਰ ਜੀ, ਦੀਵਾਲੀ ਦੀ ਗੱਲ ਛੱਡੋ ਜੀ, ਹਨੇਰਾ ਹੀ ਹੋ ਗਿਆ। ਅਸੀਂ ਅੱਜ ਸਵੇਰੇ ਸਾਡੇ ਪਿੰਡ 'ਚ ਅਰਦਾਸਾਂ ਹੋ ਰਹੀ ਹੈ ਉਹਦੀ ਜ਼ਿੰਦਗੀ ਬਾਰੇ, ਅਸੀਂ ਵੀ ਕਰਦੇ ਸੀ ਵੀ ਮਹਾਰਾਜ ਹੇ ਸੱਚੇ ਪਾਤਸ਼ਾਹ ਦੇ ਜਵਾਕਾਂ 'ਚ ਆਵੇ, ਆ ਕੇ ਪਿੰਡ ਦੇ ਸਾਡੇ ਲੋਕਾਂ ਨੂੰ ਮਿਲੇ, ਉਹਦੇ ਘਰੇ ਆਵੇ।
ਹੂੰ ਹੂੰ
ਹੋਰ ਬਹੁਤ ਦੁਖੀ ਸਾਰਾ ਪ- ਪਿੰਡ ਕੀ ਪੰਜਾਬ ਹੀ ਦੁਖੀ ਹੋ ਗਿਆ ਜੀ ਉਹ ਖਬਰ ਸੁਣ ਕੇ।
ਹੂੰ।
ਹਾਂਜੀ।
ਛੋਟੇ ਛੋਟੇ ਬੱਚਿਆਂ ਨਾਲ ਵੀ ਉਹਨਾਂ ਬਹੁਤ ਪਿਆਰ ਸੀਗਾ। ਕੀ ਹਾਲ ਨੇ ਵੀਰੇ?
ਵਧੀਆ ਜੀ।
ਰਾਜਵੀਰ ਜਵੰਡੇ ਨੂੰ ਜਾਣਦੇ ਹੋ?
ਹਾਂਜੀ।
ਮਿਲੇ ਹੋ ਕਦੇ?
ਹਾਂਜੀ।
ਕਿਵੇਂ ਮਿਲਦਾ ਸੀਗਾ ਜਦੋਂ ਤੁਹਾਨੂੰ ਮਿਲਦਾ ਸੀ?
ਵਧੀਆ ਮਿਲਦੇ ਸੀਗੇ ਜੀ।
ਹੂੰ
ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੀਆਂ ਜੂਨੀ ਬਖਸ਼ਣ ਵਧੀਆ।
ਹੂੰ ਗਰਾਊਂਡ 'ਚ ਆਉਂਦੇ ਸੀ ਅਕਸਰ?
ਹਾਂਜੀ, ਆਉਂਦੇ ਸੀਗੇ ਜੀ।
ਹੂੰ ਕੀ ਕਹਿੰਦੇ ਸੀ ਫਿਰ? ਖੇਡਦੇ ਹੁੰਦੇ ਸੀ?
ਬਹੁਤ ਵਧੀਆ ਹਾਂਜੀ, ਖੇਡਦੇ ਹੁੰਦੇ ਸੀਗੇ ਜੀ।
ਕਿਹੜੀ ਖੇਡ ਖੇਡਦੇ ਸੀ?
ਕ੍ਰਿਕਟ ਵੀ ਖੇਡ ਲੈਂਦੇ ਹੁੰਦੇ ਸੀ ਔਰ ਫੁੱਟਬਾਲ ਬਹੁਤ ਖੇਡਦੇ।
ਹੂੰ
ਹਾਂਜੀ, ਬਹੁਤ ਵਧੀਆ ਸੀਗੇ ਜੀ।
ਹੂੰ ਉਹਨਾਂ ਨੂੰ ਮਿਲੇ ਹੋ ਕਦੇ, ਜਿੱਦਾਂ ਉਹਨਾਂ ਕੋਲ ਵੱਡੀਆਂ ਗੱਡੀਆਂ ਸੀ, ਮੋਟਰਸਾਈਕਲ ਸੀ?
ਹਾਂਜੀ। ਨਹੀਂ, ਆਏ ਨਹੀਂ ਮਿਲੇ ਕਦੇ, ਮੈਂ ਤਾਂ ਇੱਥੇ ਹੈ ਨਹੀਂ ਸੀਗੇ ਜੀ।
ਹੂੰ ਹੂੰ
ਹਾਂਜੀ, ਊਂ ਬਹੁਤ ਵਧੀਆ ਨੇ ਜੀ ਉਹ।
ਬਾਈ ਵੱਡੇ ਵੱਡੇ ਮੋਟਰਸਾਈਕਲ ਸੀਗੇ ਉਹਨਾਂ ਕੋਲ ਹਨਾ, ਵੱਡੀ ਵੱਡੀ ਗੱਡੀਆਂ ਸੀਗੀਆਂ, ਕਦੇ ਕਿਸੇ ਨੂੰ ਇੱਦਾਂ ਕਹਿੰਦੇ ਹੋਣਗੇ ਵੀ ਹਾਂ ਪਿੰਡ ਵਾਲੇ ਨੂੰ ਵੀ ਆਜਾ ਚੱਲ ਬਹਿ ਜਾ ਤੈਨੂੰ ਗੇੜਾ ਕਢਾ ਲਿਆਵਾਂ।
ਨਹੀਂ, ਵੈਸੇ ਉਹਨੂੰ ਸ਼ੌਂਕ ਹੀ ਹੁੰਦਾ ਜੀ, ਉਹਨੇ ਆਉਣਾ ਕਿ ਵੱਧ ਤੋਂ ਵੱਧ ਘੰਟਾ ਦੋ ਘੰਟੇ ਆ ਕੇ ਹਰੇਕ ਨੂੰ ਮਿਲ ਕੇ ਜਾਣਾ, ਹਰੇਕ ਨਾਲ ਦੁੱਖ ਸੁੱਖ ਕਰਨਾ, ਪਿੰਡ ਦਾ ਹਾਲ ਚਾਲ ਪੁੱਛਣਾ, ਬਸ ਆਪਦੇ ਹਰੇਕ ਬੰਦੇ ਨੂੰ, ਹਰੇਕ ਬਜ਼ੁਰਗ ਨੂੰ ਉਹਨਾਂ ਕਹਿਣਾ ਹੋਰ ਜੀ, ਮਾਤਾ ਜੀ, ਭੈਣ ਜੀ, ਭਰਾ ਜੀ, ਹਰੇਕ ਨਾਲ ਬੋਲ ਬਾਣੀ।
ਹੂੰ ਮਤਲਬ ਪਿੰਡ 'ਚ ਲੰਘਦੇ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ
ਟੋਟਲ ਪਰਿਵਾਰ ਹੀ ਪੂਰਾ ਵਧੀਆ ਜੀ। ਆਪਾਂ ਉਹ ਇਕੱਲੇ ਦਾ ਵੀ ਨਹੀਂ ਕਹਿੰਦੇ, ਉਹਦੇ ਮਾਂ ਪਿਓ ਵੀ ਆਪਣੇ ਨਾਲ ਇੱਥੇ ਪਿੰਡ 'ਚ ਜਿਹਦੇ ਨਾਲ ਬੋਲ ਬਾਣੀ ਹੋਣੀ, ਸਭ ਨੂੰ ਖੁਸ਼ ਹੋ ਕੇ ਬੋਲਦਾ।
ਬਈ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਵੀ ਕਹਿੰਦੇ ਡੈਥ ਹੋਈ ਆ।
ਹਾਂਜੀ, ਉਹ ਆਪਣੇ ਪਿੰਡ ਦੇ ਸਰਪੰਚ ਵੀ ਸੀ, ਪੁਲਿਸ ਮੁਲਾਜ਼ਮ ਵੀ, ਸਾਡੇ ਵੀਰ ਜੀ, ਵੱਡੇ ਵੀਰ ਜੀ ਲੱਗਦੇ ਸੀ।
ਹੂੰ ਉਹਨਾਂ ਦੀ ਡੈਥ ਕਿਵੇਂ ਹੋਈ ਸੀ?
ਹਾਂਜੀ। ਉਹ ਜੀ ਜਦੋਂ ਰਿਟਾਇਰਮੈਂਟ ਹੋ ਕੇ ਆ ਗਏ, ਬਿਮਾਰ ਹੋ ਗਏ, ਬਸ ਉਸ ਤੋਂ ਬਾਅਦ ਉਹਨਾਂ ਨੂੰ ਵੀ ਘਰੇ ਉਹਨਾਂ ਦੀ ਡੈਥ ਹੋ ਗਈ ਸੀ।
ਹੂੰ ਹੂੰ ਤੇ ਹੁਣ ਉਹਨਾਂ ਦੇ ਘਰ 'ਚ ਕੌਣ ਕੌਣ ਆ?
ਹੁਣ ਰਾਜਵੀਰ ਸੀਗਾ ਜੀ, ਉਹਦੀ ਮਾਤਾ ਜੀ ਸੀ, ਉਹਦੇ ਘਰੋਂ ਸੀ, ਦੋ ਬੱਚੇ ਆ ਰਾਜਵੀਰ ਦੇ।
ਹੂੰ
ਬਸ ਇਸ ਟਾਈਮ ਤਾਂ ਉਹ ਚੰਡੀਗੜ੍ਹ ਰਹਿੰਦਾ ਸੀ। ਉਹ ਆ ਪਿੰਡ ਸਾਡੇ ਕੋਠੀ ਆ ਉਹਦੀ, ਬਹੁਤ ਵਧੀਆ ਘਰ ਪਾਇਆ ਹੋਇਆ। ਹਾਂਜੀ।
ਇੱਥੇ ਪਿੰਡ 'ਚ ਵੀ ਅਰਦਾਸ ਕਰਾਈ ਗਈ ਸੀ ਰਾਜਵੀਰ ਦੀ।
ਹਾਂਜੀ, ਅੱਜ ਸਵੇਰੇ ਪ- ਪਾਠ ਰਖਾਇਆ ਸੀਗਾ ਜੀ ਬਾਬਾ ਜੀ ਦੇ ਗੁਰਦੁਆਰਾ, ਸਾਰਾ ਪਿੰਡ ਹੀ ਗਿਆ ਸੀ ਅਰਦਾਸਾਂ ਤੇ। ਆ ਹੁਣ ਸਾਨੂੰ ਖਬਰ ਮਿਲੀ ਵੀ ਐਂ ਕਰਕੇ ਵੀ ਉਹ ਸਵਰਗਵਾਸ ਹੋ ਗਏ। ਬਹੁਤ ਦੁੱਖ ਦੀ ਗੱਲ ਹੋਈ ਹੈ ਜੀ।
ਹੂੰ ਸੋ ਦੋਸਤੋ ਵੀ ਦੇਖ ਸਕਦੇ ਹੋ, ਹਰ ਇੱਕ ਜਣੇ ਨਾਲ ਯਾਰ ਰਾਜਵੀਰ ਦਾ ਪਿਆਰ ਸੀ। ਕੋਈ singer ਹੋਵੇ ਉਹਦੇ ਨਾਲ ਵੀ ਉਹਦਾ ਪਿਆਰ ਸੀ, ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਸੀ। ਆਪਣੀ ਜ਼ਿੰਦਗੀ ਜਿਉਣ ਵਾਲਾ ਬੰਦਾ ਸੀ, ਹੱਸ ਖੇਡ ਕੇ ਜਿਹੜੇ ਪਲ ਸੀ ਉਹ ਜ਼ਿੰਦਗੀ ਦੇ ਲੰਘਾਉਂਦਾ ਸੀ।
ਸੋ ਦਿਲ ਤਾਂ ਨਹੀਂ ਕਰ ਰਿਹਾ ਇਹ ਖਬਰ ਕਰਨ ਨੂੰ, ਪਰ ਰੱਬ ਦਾ ਭਾਣਾ ਵਾ ਜਿਹੜਾ ਉਹ ਮੰਨਣਾ ਪੈਣਾ।
ਉਹ ਚੀਜ਼ਾਂ ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਚਲੋ ਸਵਾਸ ਥੋੜੇ ਦਿੱਤੇ, ਪਰ ਕਹਿੰਦੇ ਤਾਂ ਹੁੰਦੇ ਹੁਣ ਜ਼ਿੰਦਗੀ ਥੋੜੀ ਹੈ, ਘਟਦੀ ਜਾਂਦੀ ਹੈ ਤੇ ਬੰਦਾ ਤੇਜ਼ੀ
ਤੇ ਜਦੋਂ ਕੱਪੜੇ ਵਾਲੀ ਦੁਕਾਨ ਤੇ ਤੁਸੀਂ ਮਿਲੇ ਉਦੋਂ ਕੀ ਗੱਲ ਹੋਈ?
ਵੈਸੇ ਬਈ ਤੂੰ ਪਿੰਡ ਦਾ ਕਰਕੇ ਹੋਈ ਆ। ਉਹ ਕਹਿੰਦਾ ਕਹਿੰਦਾ ਹਾਂ ਪ੍ਰਿੰਸ ਜਿਹੜਾ ਆਪਣੇ ਨੀ ਹੈਗਾ ਉੱਥੇ, ਕਹਿੰਦੇ ਯਾਰ ਆ ਬਹੁਤ ਵਧੀਆ ਤੂੰ ਵੀ।
ਹੂੰ
ਮੈਂ ਕਿਹਾ ਹਾਂ ਬਈ, ਕਹਿੰਦਾ ਆਪਣਾ ਇਹ ਉਹਨੇ ਕਾਫੀ ਜ਼ਿਆਦਾ ਪਿਆਰ ਸੀ ਨਾ।
ਹੂੰ
ਹੁਣ ਵੀ ਇਹਦੀ ਡੈਥ ਜਾਂ ਪਹਿਲੇ ਹੀ ਸਾਨੂੰ ਆ, ਚਲੋ ਅੱਜ ਭਾਣਾ ਜਿਹੜਾ ਵਰਤੋਂ ਤੋਂ ਪਹਿਲਾਂ ਹੀ ਸਾਨੂੰ ਮੈਨੂੰ ਲੱਗਦਾ ਇੱਥੇ ਆਏ ਸੀਗੇ ਚਾਚਾ ਜੀ ਦੇ, ਉਦੋਂ ਮਿਲੇ, ਉਦੋਂ ਕਹਿੰਦੇ ਸੀ ਮੈਨੂੰ, ਕਹਿੰਦਾ ਇੱਥੇ ਆਪਣੇ ਖੋਲਣਾ ਵਾ ਆਪਣੇ, ਉਹਨੇ ਖੋਲਿਆ ਵੀ ਹੁਣ
ਹੂੰ ਕੀ
ਉਹ ਬਣ ਗਿਆ ਭਾਜੀ ਉਹ ਵਾਲਾ?
ਪ੍ਰਿੰਸ ਉਹਨਾਂ ਨੇ ਨਹੀਂ ਜਿਹੜੇ ਕੱਪੜੇ ਵਾਲੇ ਨੇ, ਕਹਿੰਦਾ ਆਪਣੇ ਵਾਲੇ ਨਾਲ ਕਾਫੀ ਜ਼ਿਆਦਾ ਪਿਆਰ ਆ ਉਹਨਾਂ ਦਾ।
ਕੱਪੜਿਆਂ
ਆਪਾਂ ਯਾਰ ਮੈਂ ਕਿਹਾ ਕੋਈ ਨਾ ਬਾਈ ਆਪਾਂ ਦੱਸਦੇ ਜਿਵੇਂ ਵੀ।
ਹੂੰ ਬਈ ਜਿੱਦਾਂ ਵੱਡੀ ਵੱਡੀ ਗੱਡੀਆਂ ਸੀ ਬਾਈ ਕੋਲੇ ਹਨਾ, ਵੱਡੇ ਵੱਡੇ ਮੋਟਰਸਾਈਕਲ ਸੀ, ਅਕਸਰ ਤੁਸੀਂ ਬੈਠੇ ਲਾਈਫ ਵੀ ਹੋਣੇ ਕਦੇ ਉਹਨਾਂ ਨਾਲ ਬੈਠੇ ਹੋਵੋਗੇ, ਕਹਿੰਦਾ ਹੋਊਗਾ ਵੀ ਆ ਜਾਓ ਕੋਈ ਗੱਲ।
ਹਾਂ ਜੀ ਬਾਈ, ਨਹੀਂ ਹਾਂ ਜਿਵੇਂ ਮੋਟਰਸਾਈਕਲ ਦਾ ਤੁਹਾਨੂੰ ਮੈਂ ਦੱਸ ਕੇ ਅੱਗੇ ਵੀ ਦੱਸ ਕੇ ਉਹ ਮੈਨੂੰ ਮੋਟਰਸਾਈਕਲ ਤੇ ਕਹਿੰਦਾ ਜਿਵੇਂ ਉੱਥੇ ਖੜਾ ਕੇ ਤੇਰਾਂ ਕਾਫੀ ਚਾਰ ਪੰਜ ਸਾਲਾਂ ਦੀ ਗੱਲ ਆ।
ਹੂੰ
ਮੈਂ ਕਿਹਾ ਬਾਈ ਸਾਨੂੰ ਪਸੰਦ ਨੂੰ ਵੀ ਆ ਖੜਾ, ਮੈਂ ਕਿਹਾ ਗੇੜਾ ਗੂੜਾ ਸਾਨੂੰ ਵੀ ਲਵਾ ਦੇ, ਕਹਿੰਦਾ ਜਾ ਬਹਿ ਨਹੀਂ ਕਹਿੰਦਾ
ਹੂੰ
ਪਹਿਲਾਂ ਉਹਨੂੰ ਬਣਾ ਲਾ, ਫਿਰ ਕਰਦੇ ਹਾਂ।
ਬਾਕੀ ਕੰਮ ਬਾਅਦ ਚੋਂ।
ਹੂੰ ਹੂੰ
ਅਲੀਗੜ੍ਹ ਨੂੰ ਅਸੀਂ ਚਲੇ ਗਏ, ਸਾਨੂੰ ਗੇੜਾ ਦਵਾ ਕੇ ਉੱਥੋਂ ਫਿਰ ਵਾਪਸ ਲੈ ਕੇ ਆਏ। ਮੈਂ ਕਿਹਾ ਵੀ ਇਹ ਤਾਂ ਯਾਰ ਤੇਰੇ ਵੱਸ ਦਾ ਹੀ ਕੰਮ ਆ ਤੇ ਤੇਜ਼ ਮੈਂ ਕਿਹਾ ਬਹੁਤ ਨਹੀਂ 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 ਤੇਜ਼ ਨਹੀਂ ਚਲਾਉਂਦਾ, ਬਹੁਤ ਬਹੁਤ ਹਾਂ ਸੇਫਟੀ ਦੇਖੋ ਹੁਣ ਇੰਨੀ ਇੰਨੀ ਮਹਿੰਗੀ ਮੋਟਰ ਨਾਲ ਲੈ ਕੇ ਗਏ
ਤੇਜ਼ ਚਲਾਉਂਦੇ ਸੀ ਟੋਏ ਹੌਲੀ, ਉਹ ਮੋਟਰਸਾਈਕਲ ਬਹੁਤ ਤਕੜਾ ਰੱਖਿਆ ਹੋਇਆ। ਪਰ ਮੈਂ ਦੇਖਿਆ ਉਹਨਾਂ ਨੇ ਕੋਲ ਹੈਲਮਟ ਵੀ, ਸ਼ੂ ਵੀ, ਸਾਰੇ ਪ੍ਰੋਪਰ ਸੇਫਟੀ ਹੁੰਦੀ ਸੀਗੀ। ਤੇ ਉਹ ਚੀਜ਼ ਬਾਰੇ ਕੀ ਕਹਿਣਾ ਚਾਹੋਗੇ? ਆਪਾਂ ਟੈਕਸ ਪੇ ਕਰਦੇ ਹਾਂ, ਟੋਲ ਟੈਕਸ ਆਪਾਂ ਦਿੰਦੇ ਹਾਂ, ਰੋਡ ਟੈਕਸ ਦਿੰਦੇ ਹਾਂ, ਗੱਡੀ ਨਵੀਂ ਕਢਾਉਂਦੇ ਹਾਂ, ਟੈਕਸ ਪਹਿਲਾਂ ਪੇ ਕਰਦੇ ਹਾਂ, ਸਾਰਾ ਜੀ ਐਸ ਟੀ ਤੱਕ ਦਿੰਦੇ ਹਾਂ, ਹਾਊਸ ਸੈਸ ਦਿੰਦੇ ਹਾਂ, ਫਿਰ ਵੀ ਜਦੋਂ ਧੱਕੇ ਦੇ ਵਿੱਚ ਵੱਜ ਕੇ ਮੌਤ ਲਈ ਬੜਾ ਮਨ ਦੁਖਿਆ ਨਹੀਂ?
ਵੀਰੇ ਇਮਾਨਤਾ ਵੀਰੇ ਹੋ ਗਿਆ, ਇੰਨੇ ਟੈਕਸ ਦੇ ਕੇ ਵੀ ਯਾਰ ਬੰਦਾ ਸੇਫ ਹਨਾ।
ਹੂੰ
ਆਪਾਂ ਮੈਂ ਅੱਗੇ ਵੀ ਜਿਵੇਂ ਦੱਸ ਕੇ ਬਾਈ ਨੂੰ ਵੀ ਉਹ ਕੀ ਕੁਛ ਵੀ ਇਹ ਚੀਜ਼ਾਂ ਯਾਰ ਟੈਕਸ ਦੇ ਕੇ ਹੁਣ ਅਵਾਰਾ ਪਸ਼ੂ ਆ ਬਈ।
ਹੂੰ
ਜੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਪਸ਼ੂ ਆਪਾਂ ਟੈਕਸ ਭਰਦੇ ਹਾਂ, ਸਾਂਭ ਸੰਭਾਲ ਵੀ ਭਰਦੇ ਹਾਂ ਨਾ ਟੈਕਸ, ਜੇ ਸਾਂਭ ਸੰਭਾਲ ਨਹੀਂ ਕਰਦੇ ਤਾਂ ਇਹਨਾਂ ਟੈਕਸ ਭਰਦੇ ਹਾਂ ਤਾਂ ਇਹਨਾਂ ਦਾ ਕੀ ਫਾਇਦਾ?
ਹੂੰ ਹੂੰ
ਠੀਕ ਹੈ, ਸਾਡਾ ਤਾਂ ਬੰਦਾ ਗਵਾ ਗਿਆ ਨਾ ਇਸ ਗੱਲ ਦਾ, ਠੀਕ ਹੈ, ਸਾਡਾ ਤਾਂ ਭਰਾ ਚਲਿਆ ਗਿਆ।
ਹੂੰ
ਹੁਣ ਤੁਹਾਨੂੰ ਮੈਂ ਉਹ ਅਸੀਂ ਸਾਡੀ ਤਾਂ ਭਰਾ ਵਾ, ਸਾਡੇ ਲਈ ਤਾਂ ਚਾਹੇ ਫੈਨ ਆ ਜਾਂ ਹੋਰ ਆ, ਸਾਡੇ ਲਈ ਸਾਡੇ ਪਿੰਡ ਦਾ, ਸਾਡੇ ਲਈ ਤਾਂ ਉਹਦਾ ਸਾਡੀ ਤਾਂ ਪਹਿਚਾਣ ਚਲੀ ਗਈ।
ਨਹੀਂ
ਮੇਨ ਗੱਲ ਤਾਂ ਸਾਡੀ ਤਾਂ ਇਹ ਸਾਡੀ ਤਾਂ ਪਹਿਚਾਣ ਜਵੰਦਾ ਜੀ ਕਹਿੰਦੇ ਕੋਈ ਪਹਿਚਾਣ ਸਾਡੀ ਤਾਂ ਉਹ ਚਲੀ
ਵੀ ਪਹਿਲਾਂ ਇਹੋ ਜਿਹਾ singer ਸੀ ਜਿਹਦਾ ਕੋਈ ਹਿੱਟ ਨਹੀਂ ਸੀਗਾ, ਮੈਨੂੰ ਲੱਗਦਾ ਕਿਸੇ ਨੇ ਕਦੇ ਗਲਤ ਕਮੈਂਟ ਨਹੀਂ ਕੀਤਾ। ਜਦੋਂ ਸਟੇਜ ਤੇ ਜਾਂਦੇ ਸੀ ਨਾ, punjab ਨੂੰ ਨਾਲ ਲੈ ਕੇ ਜਾਂਦੇ ਸੀ, ਇਹਨਾਂ ਦਾ ਪਹਿਰਾਵਾ ਜਿਹੜਾ ਬਾਕੀ ਸਿੰਗਰਾਂ ਨਾਲ ਬਹੁਤ ਅਲੱਗ ਸੀ। ਕੋਈ ਗੁੱਚੀ ਪਾ ਕੇ ਜਾਂਦਾ, ਕੋਈ ਅਰਮਾਨੀ ਪਾ ਕੇ ਜਾਂਦਾ। rajvir jawanda ਬਾਈ ਪੂਰੇ ਪੰਜਾਬੀ ਪਹਿਰਾਵੇ ਦੇ ਵਿੱਚ।
ਹੂੰ ਸਹੀ, ਉਹ ਤਾਂ ਸੋਹਣਾ ਹੀ ਬਹੁਤ ਲੱਗਦਾ ਸੀ, ਉੱਚਾ ਲੰਮਾ ਕਾਫੀ ਸੋਹਣਾ ਵੀ ਲੱਗਦਾ ਸੀ।
ਪਰਿਵਾਰ ਨੂੰ ਦਿਖਾਉਣਾ rajvir jawanda ਦੇ ਜੋ ਰਿਸ਼ਤੇਦਾਰ ਨੇ ਉਹ ਘਰ ਦੇ ਵਿੱਚ ਪਹੁੰਚ ਰਹੇ ਨੇ, ਘਰ ਦੇ ਵਿੱਚ ਸੋਗ ਮਾਹੌਲ ਹੈ। ਵਿੱਚ ਵੀ ਜਿਹੜਾ ਬੋਲਿਆ ਉਹ ਬੜੀ ਦੁਖਦਾਈ ਖਬਰ ਹੈ ਕਿ ਪਿੰਡ ਦੇ ਵਿੱਚ ਜੋ ਲੋਕ ਹੈ ਉਹ ਇਸ ਘਰ ਦੇ ਵਿੱਚ ਕਿਸੇ ਦੀ ਵੀ ਅੱਖ 'ਚ ਅੱਥਰੂ ਹੈ ਜਿਹੜੇ ਉਹ ਨਹੀਂ ਰੁਕ ਰਹੇ।
ਖੋਲ ਦੇ ਪੂਰਾ
ਪਰਿਵਾਰ ਦੇ ਵੀ ਬੇਹੱਦ
ਆ ਫੜ ਲਈ ਵੀਰੇ।
ਸਮਾਂ ਰਿਸ਼ਤੇਦਾਰ।
ਕਹਿੰਦੇ ਇੱਕ ਵਾਰੀ ਫੇਰ ਗੱਲਾਂ ਆ ਗਈਆਂ ਵੀ ਨਹੀਂ ਇਹ ਡੈਥ ਨਹੀਂ ਹੋਈ। ਚਲੋ ਅਸੀਂ ਵੀ ਅਸੀਂ ਵੀ ਕੰਟਰੋਲ ਕਰ ਯਕੀਨ ਤਾਂ ਇੱਕ ਵਾਰੀ ਸਾਨੂੰ ਵੀ ਆ ਗਿਆ।
ਜਦੋਂ ਹੋਇਆ।
ਠੀਕ ਹੈ।
ਬਾਅਦ ਦੇ ਵਿੱਚ ਭੋਗ ਪਾਉਂਦੇ ਹੋਏ ਹੋਈਏ ਪਤਾ ਨਹੀਂ ਕਰਦੀ ਤੇ ਜਿਹੜੇ ਫੈਸਲੇ ਤੋਂ ਲੈ ਤੇ ਫਿਰ ਬਾਹਰ ਆ ਕੇ ਦੱਸਿਆ ਵੀ ਤੁਹਾਨੂੰ ਨਹੀਂ। ਇਹ ਜਦੋਂ ਫਿਰ ਦਾ ਹੁੰਦਾ ਤੇ ਸਾਨੂੰ ਵੀ ਪਰਿਵਾਰ ਸੀ ਸਾਰਿਆਂ ਨੂੰ ਸਾਨੂੰ ਵੀ।